ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਚੱਲਦਾ ਬਾਈ ਜੀ ਕੰਮ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਠੀਕ ਆ।
ਬਹੁਤ ਭੈਣ ਭਾਈਆਂ ਦਾ ਪਿਆਰ ਮਿਲਦਾ ਹੈਗਾ। ਜਦੋਂ ਦੇ ਆਪਾਂ ਉਹਦੇ ਪਿਛਲੀ ਵੀਡੀਓ ਪਾਈ ਆ, ਉਦੋਂ ਬਾਅਦ ਇੰਨਾ ਲੋਕਾਂ ਦਾ ਪਿਆਰ ਮਿਲਦਾ, ਜਾਨੀ ਗਾਈਆਂ ਲਿਆਉਣਾ ਭੁੱਲ ਗਿਆ, ਵੱਛੀਆਂ ਲੋਕਾਂ ਨੂੰ ਦੇਈ ਜਾਂਦੀਆਂ ਲੈ ਲੈ ਕੇ।
ਠੀਕ ਹੈ। ਠੀਕ ਹੈ ਬਾਈ।
ਹਾਂ, ਦੋ ਦੋ ਤਿੰਨ ਤਿੰਨ ਵੱਛੀਆਂ, ਆਹ ਵੀ ਵੱਛੀਆਂ ਹੁਣੇ ਲੈ ਕੇ ਆਇਆ ਹਜੇ।
ਠੀਕ ਹੈ।
ਬਸ ਤੁਹਾਡੇ ਆਉਣ ਤੋਂ ਪਹਿਲਾਂ ਹਜੇ ਨਵ੍ਹਾਈਆਂ ਇਹਨਾਂ, ਜਾਨੀ ਪਿੰਡ ਦੇ ਗਾਹਕ ਮੰਗਦੇ ਸੀਗੇ।
ਠੀਕ ਹੈ।
ਯਾਰ ਵੀਡੀਓ ਪਾਵਾਂਗੇ ਅੱਜ।
ਠੀਕ ਹੈ।
ਹਾਂ।
ਨਾਮ ਤੇ ਐਡਰੈਸ ਬੋਲ ਦਿਓ ਵੀਰੇ।
ਨਾਮ ਬਾਈ ਮੇਰਾ ਜੋਗਾ, ਪਿੰਡ ਮੋਮ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਕਿਹੜਾ ਰਹੇ?
ਛੋਟਾ ਛੀਨੀ ਵਾਲਾ, ਵੱਡਾ ਛੀਨੀ ਵਾਲਾ, ਗਹਿਲਾਂ ਤੇ ਧਨੇਰਾ।
ਠੀਕ ਆ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
95698 55819।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਇੱਧਰੋਂ ਸਟਾਰਟ ਕਰੀਏ ਜੋ?
ਹਾਂ, ਇਹ ਤਾਂ ਪੰਜਾਬ ਵਾਲੀ ਜਰਸੀ ਤੋਂ ਵੀਰੇ।
ਠੀਕ ਆ।
ਇਹ ਪੰਜਾਬ ਵਾਲੀ ਜਰਸੀ ਆ। ਜਾਨੀ ਟੀਕੇ ਦਾ ਤਾਂ ਨਹੀਂ ਆਪਾਂ ਨੂੰ ਪਤਾ ਹੈਗਾ।
ਠੀਕ ਆ, ਕਿਹੜੇ?
ਚੰਗੇ ਹੀ ਦੱਸਿਆਗਾ, ਪਰ ਇਹ ਮੂਹਰੇ ਜਾਨੀ ਇਹਦੇ ਟੀਕਾ ਟਿਕਾ 26 ਦਿਨ ਹੋ ਗਏ, 50062 ਦਾ ਪੰਜਾਬ ਵਾਲੀ ਜਰਸੀ ਆ, 50062 ਦਾ ਮੂਹਰੇ ਟੀਕਾ ਟਿਕਿਆ ਵਾ ਇਹਦੇ।
ਠੀਕ ਆ।
ਹਾਂ, ਉਹ ਬਾਈ ਆਪਾਂ ਨੂੰ ਟੀਕਾ ਵੀ ਲੱਭ ਕੇ ਦਊਗਾ, ਅੱਜ ਹੀ ਲੈ ਕੇ ਆਇਆਗਾ। ਕਹਿੰਦਾ ਇਹ ਟੀਕਾ ਮੇਰੇ ਕੋਲ ਪਿਆ ਹੈਗਾ ਘਰੇ, ਮੈਂ ਤੁਹਾਨੂੰ ਟੀਕਾ ਵੀ ਦੇ ਦੂੰਗਾ।
ਠੀਕ ਆ।
ਤੇ ਜਾਨੀ 10 ਤਰੀਕ ਦਾ ਟੀਕਾ ਨੂੰ 26 ਦਿਨ, ਅੱਜ 6 ਤਰੀਕ ਆ, 26 ਦਿਨ ਹੋ ਗਏ ਇਹਨੂੰ ਟੀਕਾ ਭਰੇ ਨੂੰ।
26 ਦਿਨ ਹੋ ਗਏ ਟੀਕਾ।
ਕੋਈ ਇਹਨੇ ਧਾਰ ਤੋਂ ਨਹੀਂ ਕਰੇ, ਮੂੰਹੋਂ ਜਾਨੀ ਦੋ ਦੰਦ ਆ ਇਹ।
ਠੀਕ ਆ।
ਹਾਂ, ਪਰ ਝੋਲੀ ਝਾਲੀ ਐ ਦਿਖਾ ਦੇ ਤੂੰ ਡਾਕਟਰ।
ਮੈਂ ਕਹਿਣਾ ਝੋਲੀ ਚੈੱਕ ਕਰਾ।
ਜਾਨੀ ਕੱਲਾ ਕੱਲਾ ਥਣ ਪਿਆ ਹੈਗਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਸੰਗ ਨਹੀਂ।
ਬਾਈ, ਝੋਲੀ ਬਹੁਤ ਕਮਾਲ।
ਹਾਂ, ਝੋਲੀ ਤਾਂ ਐ ਲੱਗ ਜਿਵੇਂ 3 ਮਹੀਨਿਆਂ ਦੀ ਗੱਭਣ ਹੁੰਦੀ ਹੈ।
ਚੈੱਕ ਕਰਾ ਨੇ, ਬਹੁਤ ਸੋਹਣੀ ਝੋਲੀ ਆ ਬਾਈ, ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਨਿਖੜਵਾਂ ਪੂਰਾ ਐ ਵਧੀਆ।
ਲੈ ਬਾਈ। ਗੱਭਣ ਵਰਗਾ ਥਣ ਤਾਂ ਹੋਣਾ।
ਹਾਂ, ਹਾਂ ਵੀਰੇ, ਹਾਂ।
ਬਾਕੀ
ਬਾਕੀ ਨਾ ਤਾਰ ਤੂਰ ਦਾ ਕੋਈ ਨਹੀਂ ਕਰੀ ਵੀ, ਜਾਨੀ ਆਪਾਂ ਤਾਂ ਚੱਲ ਫੰਡਰ ਮੰਨ ਕੇ ਦੇਣੀ ਆ, ਫੰਡਰ ਮੰਨ ਕੇ ਲਈ ਆ, ਪਰ ਅਗਲੇ ਦੇ ਮੂਹਰੇ ਕਰਮ ਆ, ਵੱਛੀ ਗੱਭਣ ਨਿਕਲੂਗੀ ਬਸ।
ਠੀਕ ਆ।
ਹਾਂ।
ਬਾਈ ਕਹਿੰਦਾ ਅਗਲੇ ਦੇ ਅੱਗੇ ਕਰਮ ਆ ਬਾਈ।
ਹਾਂ, ਵੱਛੀ ਗੱਭਣ ਹੀ ਨਿਕਲਣੀ ਆ।
ਬਾਕੀ ਬਾਈ ਫੇਸ ਫੂਸ ਚੈੱਕ ਕਰਾ ਦੇ।
ਫੇਸ ਫੂਸ ਦੇਖ।
ਥੋੜੀ ਤਿਆਰ।
ਪੂਰੀ ਜਿੰਦ ਜਾਨ ਵਾਲੀ ਵੱਛੀ ਆ, ਕੋਈ ਐ
ਨਹੀਂ। ਬਾਈ ਕਿਆ ਬਾਤਾਂ, ਜਿੰਦ ਜਾਨ ਫੁੱਲ ਆ, ਫੁੱਲ ਚਮਕਦਾ ਚਮਕਾ ਵੱਛੀ ਬਾਈ, ਹੈਨਾ?
ਲੈ, ਤੋਰਾ ਤੂਰਾ ਦੇਖਿਆ ਵੱਛੀ ਦਾ, ਘੋੜੀ ਆ।
ਘੋੜੀ ਵਰਗੇ। ਲੈ ਫੇਸ ਚੈੱਕ ਕਰਾ ਦੇ।
ਹਾਂ, ਲੈ।
ਬਾਈ ਮੈਂ ਕਹਿਣਾ ਬੋਦੀ ਬਾਦੀ ਬਹੁਤ ਆ ਯਾਰ।
ਪੰਜਾਬ ਵਾਲੀ ਜਰਸੀ ਆ ਵੀਰੇ ਪਿਓਰ, ਕੋਈ ਇਹਨੂੰ ਐ ਛੋਟੀ ਨਾ ਸਮਝੇ।
ਛੋਟੀ ਨਹੀਂ ਹੈਗੀ।
ਹਾਂ, ਪੂਰਾ ਫੁੱਲ ਵੱਡਾ ਕੱਦ ਕਾਠ ਕਰਨਾ ਵੱਛੀ ਨੇ।
ਹਜੇ ਤਾਂ ਬੱਚਾ ਹੀ ਆ।
ਹਜੇ ਤਾਂ ਬੱਚਾ ਹੀ ਆ ਇਹ, ਜਾਨੀ ਥੋੜੀ ਜਿਹੀ ਸੇਵਾ ਸੂਵਾ ਉਹਨਾਂ ਨੇ ਮਾਲਕਾਂ ਨੇ ਘੱਟ ਕਰੀ ਸੀਗੀ, ਪਸ਼ੂ ਪਸ਼ੂ ਵੱਧ ਕਰਕੇ।
ਠੀਕ ਆ।
ਤੇ ਇਹ ਤਾਂ ਜਾਨੀ ਆ ਹੁਣ ਬੋਰੀ ਇਹਨੂੰ ਫੀਡ ਦੀ ਪੈ ਜੇ, ਜਿਵੇਂ ਹੁਣ ਮੂਹਰੇ ਵੱਛੀ ਜੇ ਰਹਿ ਗਈ ਗੱਭਣ, ਤੂੰ ਦੇਖੀਂ ਫੁੱਲ ਰੁਪਈਆਂ ਦੀ ਆ ਬਾਈ।
ਸਹੀ ਗੱਲ ਆ ਬਾਈ।
ਹਾਂ।
ਬਾਕੀ ਨਾ ਵੱਛੀ ਦੱਸਦੀ ਆ ਬਾਈ, ਨਰੋਈ ਫੁੱਲ ਆ ਗਈ, ਲਿੱਸੀ ਲਾਮੀ ਥੋੜੀ ਜਿਹੀ।
ਹਾਂ, ਹਾਂ।
ਹੋਰ ਸਮਾਈ ਹੋ ਗਈ ਨਾ, ਮੈਂ ਕਹਿਣਾ।
ਬਾਈ ਦਾ ਵੱਛੀ ਦਾ ਵੀਰੇ ਭਰ ਜਾਣਾ, ਵੱਛੀ ਦਾ ਕੱਦ ਤੂੰ ਹੁਣੀ ਦੇਖ ਲੈ, ਪੂਰਾ ਫੁੱਲ ਆ ਜਾਨੀ।
ਮੈਂ ਕਹਿਣਾ ਫੁੱਲ।
ਵੱਛੀ ਨੇ ਪੂਰਾ ਬਣ ਜਾਣਾਗਾ ਵਧੀਆ।
ਤੇ ਕੀ ਮੁੱਲ ਆ ਬਾਈ ਜੋਗੇ?
ਇਹ ਆਪਾਂ ਜੋੜੇ ਦੇ ਮੁੱਲ ਕਰਾਂਗੇ ਵੀਰੇ।
ਠੀਕ ਆ।
ਜੋੜੇ ਦੇ ਮੁੱਲ ਆਪਣਾ 38,000 ਆ, ਦੋ ਘੱਟ 40 ਜਾਨੀ।
ਠੀਕ ਆ।
ਉਹ ਚੋਂ ਮਾਣ ਤਾਣ ਪੂਰਾ ਵਧੀਆ ਕਰਾਂਗੇ, ਜਾਨੀ ਕੋਈ ਭੈਣ ਭਾਈ ਫੋਨ ਲਾਵੇ, ਆਪਾਂ ਪਹਿਲੇ ਫੋਨ ਤੇ ਦੇ ਦੇਣੀਆਂ ਨੇ।
ਠੀਕ ਆ।
ਪਹਿਲਾਂ ਕੋਈ ਬਸ।
ਦੋਵਾਂ ਦੀ ਮੁੱਲ 38,000?
ਦੋਨਾਂ ਦਾ ਮੁੱਲ 38,000 ਹੀ ਹੈ।
ਲੈ ਬਾਈ।
ਬਸ ਆਫਰ ਹੀ ਆਪਾਂ ਦੇਖ ਲੈ, ਪਹਿਲਾਂ ਵੀ ਵੀਡੀਓ ਦੇ ਡੰਗਰ ਵੇਚਿਆ ਦੋਨੇ, ਮਿੰਟ ਹੀ ਲੱਗਿਆ ਆਪਣਾ। ਆਪਣੇ ਵੇਚਣ ਵਾਲੇ ਬੰਦੇ ਲੈ ਕੇ ਗਏ ਨੇ, ਤੇ ਪਹਿਲੇ ਫੋਨ ਤੋਂ ਹੀ ਲੈ ਗਏ।
ਠੀਕ ਆ।
ਤੇ ਬਸ ਉਵੇਂ ਹੀ ਆਪਾਂ ਹੁਣ ਕਰਨਾ, ਬਸ ਆਪਾਂ ਲੋਕਾਂ ਦਾ ਭੈਣ ਭਾਈਆਂ ਦਾ ਪਿਆਰ ਹੀ ਖੱਟਣਾਗਾ, ਬਸ ਪਹਿਲੀ ਵੀਡੀਓ ਤੇ ਹੀ ਆਪਾਂ ਫੋਨ ਤੇ ਦੇ ਦੇਣੇ ਆਪਾਂ ਪਸ਼ੂ।
ਠੀਕ ਆ।
ਹਾਂ।
ਬਾਈ ਕਹਿੰਦਾ ਵੀ ਫੋਨ ਆਵੇ ਸਹੀ, ਆਪਾਂ ਪਹਿਲੇ ਤੇ ਬਾਈ ਫਿਰ ਇਹਦੀ ਕੀ ਡਿਟੇਲ ਆ 2 ਨੰਬਰ?
ਬਸ ਪਹਿਲੇ ਫੋਨ ਤੇ ਦੇ ਦੇਣੇ ਆ। ਇਹ ਦੰਦੋਂ ਖੀਰੀ ਆ ਵੀਰੇ। ਇਹ 9-10 ਮਹੀਨੇ ਦਾ ਬੱਚਾ ਗਾ।
9-10 ਮਹੀਨਿਆਂ ਦਾ ਬੱਚਾ।
ਹਾਂ, ਚੰਗੇ ਸੀਮਨ ਦਾ ਬੱਚਾ ਗਾ।
ਠੀਕ ਆ।
ਤੇ ਚੱਲ ਆਪਾਂ ਦੁੱਧ ਦਾ ਨਹੀਂ ਆਪਾਂ ਕਹਿੰਦੇ ਵੀ ਇੰਨਾ ਕੱਢੂਗੇ ਨਾ, ਇਹ ਅਗਲੇ ਮੂਹਰੇ ਸੇਵਾ ਦਾ ਹੁੰਦਾਗਾ।
ਠੀਕ ਆ। ਤੇ ਇਹ ਜਰਸੀ ਦੇ ਰਿਕਾਰਡ ਦਾ ਵੀ ਪਤਾ ਕੁਛ?
ਨਹੀਂ, ਇਹਦੇ ਰਿਕਾਰਡ ਦਾ ਵੀਰੇ ਪਿੱਛੇ ਦਾ ਕੋਈ ਨਹੀਂ ਪਤਾ ਹੈਗਾ। ਯਾਨੀ ਜਿਹੜਾ ਇਹਦਾ ਟੀਕਾ ਟਿਕਿਆ ਵਾਗਾ, ਉਹ 50 0 ਵੱਟ ਦਾਗਾ। ਹੋਰ ਆਪਾਂ ਨੂੰ ਰਿਕਾਰਡ ਦਾ ਕੋਈ ਨਹੀਂ ਪਤਾ, ਆਪਾਂ ਨੂੰ ਐ ਨਹੀਂ ਪਤਾ ਵੀ ਇਹਦੀ ਮਾਂ ਨੇ 30 ਕਿਲੋ ਕੱਢਿਆ, ਮਾਂ ਨੇ 20 ਕਿਲੋ ਕੱਢਿਆ, ਉਹ ਨਹੀਂ ਆਪਾਂ ਨੂੰ ਪਤਾ।
ਠੀਕ ਆ।
ਦੁੱਧ ਸੇਵਾ ਦਾ ਅਗਲਾ ਜਿੰਨਾ ਮਰਜ਼ੀ ਕੱਢ ਲੈਣਾ।
ਸਹੀ ਗੱਲ ਆ।
ਹਾਂ।
ਦੰਦੋਂ ਬਾਈ ਕਹਿੰਦਾ ਬਾਈ ਬਾਕੀ ਫੇਸ ਕੁਆਲਿਟੀ ਆਪਾਂ ਚੈੱਕ ਕਰਾਣਾ।
ਦੰਦੋਂ ਖੀਰੀ ਆ ਬੱਸੀ ਇਹ।
ਕੰਨ ਨਾ ਮੈਂ ਕਹਿਣਾ ਜਮਾ ਛੋਟਾ।
ਬੂਥੀ ਵਾਲੇ ਦੇਖ ਲੈ ਤੂੰ, ਐ ਬੱਚਾ।
ਫੁੱਲ ਕਮਾਲ ਦੀ ਆ। ਬਾਕੀ 9-10 ਮਹੀਨਿਆਂ ਦੇ ਹਿਸਾਬ ਨਾਲ ਕੱਦ ਬਹੁਤ
ਕੱਦ ਬਹੁਤ ਆ ਡਾਕਟਰ ਦਾ ਕੱਦ ਤਾਂ ਵੀਰੇ ਤੂੰ ਦੇਖਦਾ ਸੀ, ਲੈ ਕੱਦ ਐਣਾ ਹੁਣੀ ਕਮਾਲ ਕਰੀ ਜਾਂਦੀ ਆ ਬੱਸੀ।
ਕਮਾਲ ਕਰੀ ਜਾਂਦੀ ਆ ਕੱਦ ਪੱਖੋਂ ਤਾਂ ਹਨਾ।
ਇਹਦੀ ਜਿਹੜੀ ਮਾਂ ਸੀ, ਚੱਲ ਆਪਾਂ ਪੁੱਛਿਆ ਨੀ ਉਹਨਾਂ ਤੋਂ ਰਿਕਾਰਡ ਦਾ, ਜਾਣੀ ਕੋਲੇ ਖੜੀ ਸੀ, ਮੈਂ ਉਹਦਾ ਸ਼ਾਇਦ ਫੋਟੋ ਖਿੱਚ ਕੇ ਲਿਆਂਦਾ ਜੇ ਹੋਈ ਮੇਰੇ ਕੋਲੇ। ਤੇ ਬੱਸੀ ਆ ਇੰਨਾ ਕੱਦ ਸੀ ਇਹਦੀ ਮਾਂ ਦਾ, ਜਾਣੀ ਪੂਰੇ ਫੁੱਲ ਉਹਦੇ ਜਿੱਥੋਂ ਲੈ ਕੇ ਆਇਆ ਇਹ।
ਠੀਕ ਆ।
ਹਾਂ।
ਬਾਕੀ ਬਾਈ ਕਲਰ ਬਹੁਤ ਚੰਗਾ।
ਇਹਦੀ ਮਾਂ ਉਹਨਾਂ ਦੇ ਕੋਲੇ ਹੀ ਆ।
ਕਰਕੇ ਲੱਗਦੀ ਆ ਹਨਾ।
ਹਾਂ, ਜਨੇ ਵੀ ਡੰਗਰ ਥੋੜੇ ਜਿਹਾ ਵੱਧ ਕਰਕੇ ਸਮਾਈ ਸਮੂਈ ਨਹੀਂ ਸੀ ਉਹਨਾਂ ਤੋਂ ਹੋਈ ਚੰਗੀ ਤਰ੍ਹਾਂ।
ਬਾਈ ਹੱਡਾਂ ਪੈਰਾਂ ਦੀ ਖੁੱਲੀ ਬਹੁਤ ਆ ਹਨਾ।
ਬਾਹਲੀ ਵੀਰੇ ਹੱਡਾਂ ਪੈਰਾਂ ਦੀ, ਉਹਦੀ ਮਾਂ ਵੀ ਦੇਖੋ ਇਹੋ ਜਿਹੀ ਪਈ ਸੀ ਠੇਲੇ ਵਰਗੀ ਗਾ।
ਮੈਂ ਕਹਿਣਾ ਪਿੱਠ ਪੂੜਾ ਬਾਈ ਚੈੱਕ ਪੂਰੇ, ਇਹ ਨਹੀਂ ਹੈਗਾ ਵੀ
ਤੋਰਾ ਤੋਰਾ ਦੇਖ ਤੂੰ ਬੱਛੀ ਦਾ।
ਘੋੜੀ ਵਰਗੀ ਬੱਸੀ ਪਈ ਆ।
ਘੋੜੀ ਵਰਗੀ ਚਾਲ ਲੈ, ਫੇਸ ਦਿਖਾ ਦੇ ਵੀਰੇ ਲੈ।
ਫੇਸ ਤਾਂ ਮੈਂ
ਕਿੰਨਾ ਪਿਆਰਾ ਫੇਸ, ਭੋਰਾ ਕਬੂਤਰੀ ਚਾਹੇ ਬਾਟੀ ਚ ਪਾਣੀ ਪਿਆ ਦੇ ਹੈ।
ਚਲੋ ਹਨਾ, ਸਹੀ ਗੱਲ ਆ। ਬਾਕੀ ਬਾਈ ਥਣ ਚਾਰ ਹੀ ਆ।
ਹਾਂ, ਥਣ ਚਾਰ ਹੀ ਆ ਵੀਰੇ ਦੋਨੇ ਬੱਛੀਆਂ ਦੇ। ਯਾਨੀ ਕੋਈ ਆ ਪੰਜਵੀਂ ਫੁੱਟ ਵੀ ਨਹੀਂ ਹੋਊਗੀ ਆਪਣੇ।
ਠੀਕ ਆ ਬਾਈ।
ਹਾਂ, ਜਿਹੜੀ ਗੱਲ ਹੋਊ ਆਪਾਂ ਦੱਸ ਕੇ ਉਹ ਕਰਾਂਗੇ।
ਸੀਲ ਵੀ ਬਹੁਤ ਆ ਯਾਰ ਹਨਾ।
ਸੀਲ ਅੰਤਾਂ ਦੀ ਵੀਰੇ ਦੇਖ ਥਣ ਹਾਂ, ਇਹਦੇ ਥਣ ਦਿਖਾ ਦੋ, ਇਹਦਾ ਤਾਂ ਕੱਲਾ ਕੱਲਾ ਨਿਖੜਵਾਂ ਥਣ ਪਿਆਗਾ ਪੂਰਾ ਵਧੀਆ ਹੈ।
ਮੈਂ ਕਹਿਣਾ ਥਣ ਕਿਆ ਬਾਤ ਹੈ, ਗੁਲਾਬੀ ਗੁਲਾਬੀ ਥਣ ਲੱਗੇ। ਦੋਨਾਂ ਦੀ ਫੁੱਲ ਚੰਗੇ ਆ।
ਹਾਂ।
ਤੇ ਮੁੱਲ ਦੋਨਾਂ
ਮੁੱਲ ਦੋਨਾਂ ਦਾ 38,000 ਆ। ਬਈ 38,000 ਚੋਂ ਮਾਣ ਤਾਣ ਕਰਾਂਗੇ, ਜਿਹੜਾ ਭੈਣ ਭਾਈ ਪਹਿਲਾਂ ਫੋਨ ਲਾਊਗਾ, ਬਸ ਉਹਦੀ ਝੋਲੀ ਪਾ ਦੇਣੀ ਆਪਾਂ ਬਸ।
ਆਫਰ ਹੀ ਆ।
ਆਫਰ ਹੀ ਆ ਬਸ।
ਠੀਕ ਆ ਬਾਈ।
ਹਾਂ।
ਬਾਈ ਕਹਿੰਦਾ ਬਾਈ
ਇਹ ਤਾਂ ਬੱਸੀਆਂ ਜਰਾ ਆਪਣੀਆਂ ਅੱਜ ਊਈਂ ਵਿਕਦੀਆਂ ਸੀਗੀਆਂ, ਬਸ ਇੱਕ ਚਾਈ ਸੀ, ਮੈਂ ਹਜੇ ਵੀਡੀਓ ਤੇ ਵੇਚਦਾ, ਕਈ ਦਿਨ ਹੋ ਗਏ ਵੀਡੀਓ ਪਾਈ ਨੂੰ।
ਠੀਕ ਆ।
ਹਾਂ, ਆ ਹੁਣੀ ਹਜੇ ਤੁਹਾਡੇ ਮੂਹਰੇ ਲੈ ਕੇ ਆਏ ਸੀ, ਤੈਨੂੰ ਮੈਂ ਦੱਸਿਆ ਵੀ ਮੈਂ ਨਵ੍ਹਾਉਣੀਆਂ ਹਜੇ। ਆ ਹੁਣੀ ਹਜੇ ਬਸ ਮਾੜੀਆਂ ਜਿਹੀਆਂ ਕੱਚੀਆਂ ਪਿੱਲੀਆਂ ਜੀ ਨਵ੍ਹਾਈਆਂ ਨੇ।
ਕੱਚੀਆਂ ਪਿੱਲੀਆਂ ਨਵ੍ਹਾਈਆਂ, ਸਹੀ ਗੱਲ ਆ ਬਾਈ।
ਹਾਂ।
ਤੇ ਬਾਈ ਭਰਾ ਕੋਲੇ ਨਗ ਸੀਗੇ ਦੋ, ਦੋਵੇਂ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਨਾ ਦੋਵਾਂ ਚ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।